ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਆਏ ਸੀ ਨਵਾਂ ਪਿੰਡ ਜੀ ਜਲੰਧਰ ਦੇ ਕੋਲ। ਰਾਤੀ ਸਾਡੇ ਸਿੱਖ ਵੀਰ ਸੀਗੇ ਤਿੰਨ, ਕੋਈ ਕਾਂਗਰਸ ਦਾ ਕੋਈ ਲੀਡਰ ਲੂਡਰ ਸੀਗਾ, ਉਹਦੇ ਬੇਟਾ ਬੋਟੇ ਨੇ ਹਨਾ ਉਹਨਾਂ ਸਾਡੇ ਸ- ਬੱਚਿਆਂ ਦੀ ਦਸਤਾਰ ਲਾਹਤੀ, ਕੇਸਾਂ ਦੀ ਬੇਅਦਬੀ ਕੀਤੀ ਆ। ਹਾਲੇ ਤੱਕ ਕੋਈ ਪ੍ਰਸ਼ਾਸਨ ਨੇ ਕੰਪਲੀਟ ਕੀਤੀ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੀ ਕਹਿਣਾ ਚਾਹੁੰਦੇ ਬਾਬੇ ਤੁਸੀਂ?
ਦੇਖੋ, ਇਹ ਜਿਹੜੇ ਮਸਲੇ ਆ ਨਾ, ਇਹ ਬਹੁਤ ਵੱਧ ਰਹੇ ਆ। ਜਿਹੜਾ ਜਣਾ ਖਣਾ ਉੱਠ ਕੇ ਸਿੱਖਾਂ ਦੇ ਉੱਤੇ ਕਿੰਤੂ ਪਰੰਤੂ ਕਰਨ ਲੱਗ ਪੈਂਦਾ ਜੀ, ਸਿੱਖ ਇਦਾਂ ਆ, ਹਨਾ, ਆ ਜਣਾ ਖਣਾ ਬੋਲਦਾ ਸੋਸ਼ਲ ਮੀਡੀਆ ਤੇ, ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਕਰਦਾ ਇਹਨਾਂ ਦੇ ਉੱਤੇ, ਹਨਾ। ਤੇ ਕਿੰਨੇ ਸੱਤ ਅੱਠ ਜਣੇ ਹੈਗੇ ਜਿਹੜੇ ਭੌਂਕੀ ਜਾਂਦੇ ਆ, ਭੌਂਕੀ ਜਾਂਦੇ ਆ, ਕੁਛ ਨਾ ਕੁਛ ਗੱਲਾਂ ਕੱਢੀ ਜਾਂਦੇ ਆ। ਇਹਨਾਂ ਤੇ ਪ੍ਰਸ਼ਾਸਨ ਕਾਹਤੇ ਨਹੀਂ ਕਾਰਵਾਈ ਕਰਦਾ? ਜੇ ਸਾਡਾ ਕੋਈ ਸਿੱਖ ਵੀਰ ਖਾਲਿਸਤਾਨ ਦੀ ਗੱਲ ਕਰਦਾ ਜਾਂ ਕੁਛ ਵੀ ਮੁੱਦਾ ਚੱਕਦਾ ਹੈ ਜਾਂ ਨਾ ਸੋਸ਼ਲ ਮੀਡੀਆ ਤੇ, ਉਹਦੇ ਤੇ ਪਰਚਾ, ਉਹਨੂੰ ਅੰਦਰ। ਆ ਜਿਹੜੇ ਕਹਿੰਦੇ ਹਿੰਦੁਸਤਾਨ ਬਣਾਉਣਾ, ਹਿੰਦੁਸਤਾਨ ਵਾਲਿਆਂ ਤੇ ਕਾਹਤੇ ਨਹੀਂ ਪਰਚਾ ਹੁੰਦਾ ਹੈ? ਇਹ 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 ਨਹੀਂ ਤੋੜਨਾ ਪੰਥ ਨੂੰ, ਤੋੜ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕਰਦੇ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੈ। ਜੇ ਕੋਈ ਸਿੱਖ ਵੀਰ ਇਦਾਂ ਦੀ ਕੋਈ ਗੱਲ ਕਰਦਾ, ਉਹਨਾਂ ਤੇ ਇਦਾਂ, ਇਹਦਾ ਮਤਲਬ ਫਿਰ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਨਾ। ਫਿਰ ਜੇ- ਜੇ ਫਿਰ ਸਿੱਖ ਆਪਣਾ ਆਪਣਾ ਆਪ ਨੂੰ ਤੇ ਤਿਆਰ ਬਰ ਤਿਆਰ ਰੱਖਦੇ ਰੱਖਣਾ ਚਾਹੀਦਾ। ਇਹ ਨਹੀਂ ਹੈਗਾ ਜਣਾ ਖਣਾ ਆ ਕੇ ਸਾਡੀਆਂ ਦਸਤਾਰਾਂ ਨੂੰ ਜਾਂ ਸਾਡੇ ਦਾੜੇ ਨੂੰ ਹੱਥ ਪਾਊਗਾ, ਫਿਰ ਬਖਸ਼ਿਆ ਨਹੀਂ ਜਾਊਗਾ। ਇਹ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਜਾਂ ਤਾਂ ਆਪਣੇ ਆਪ ਤੁਸੀਂ ਕਾਰਵਾਈਆਂ ਕਰ ਦਿਓ ਇਹਨਾਂ ਦੇ ਉੱਤੇ ਜਿਹੜੇ ਕਰ ਦਿੱਤੀਆਂ ਕਾਰਵਾਈਆਂ, ਫਿਰ ਤੁਸੀਂ ਸਾਡੇ ਤੇ ਸਾਡੇ ਤੇ ਇਲਜ਼ਾਮ ਨਾ ਲਾਇਓ ਜਾਂ ਪਰਚੇ ਨਾ ਕਰਿਓ ਵੀ ਹਾਂ ਵੀ ਇਹ ਤੁਸੀਂ ਆਹ ਕਰਦੇ ਆ। ਸਾਨੂੰ ਸ਼ੌਂਕ ਨਹੀਂ ਹੈ ਕਿਸੇ ਨਾਲ ਲੜਨ ਦਾ ਜਾਂ ਕਿਸੇ ਦੇ ਘਰ ਉੱਤੇ ਕਾਰਵਾਈ ਕਰਨ ਦਾ, ਠੀਕ ਹੈ ਨਾ। ਜਦੋਂ ਪ੍ਰਸ਼ਾਸਨ ਕੋਈ ਗੱਲਬਾਤ ਹੀ ਨਹੀਂ ਕਰਦਾ, ਸਾਨੂੰ ਤਾਂ ਕੁਛ ਨਾ ਕੁਛ ਕਰਨਾ ਹੀ ਪਊਗਾ ਨਾ। ਜੇ ਸਾਡੇ ਘਰ ਆ ਕੇ ਕੋਈ ਸਾਡੀ ਦਸਤਾਰ ਤੇ ਹੱਥ ਪਾਊਗਾ, ਅਸੀਂ ਤਾਂ ਨਹੀਂ ਛੱਡਣਾ, ਕਿਉਂਕਿ ਸਾਨੂੰ ਮਹਾਰਾਜ ਨੇ ਕਿਹਾ ਹੈ, ਜਿਹੜਾ ਚੜ੍ਹ ਕੇ ਆਉਂਦਾ ਉਹਨੂੰ ਤੇਗ, ਜਿਹੜਾ ਝੁੱਕ ਕੇ ਆਉਂਦਾ ਉਹਨੂੰ ਦੇਗ। ਸਾਡੇ ਕੋਲ ਤਾਂ ਦੋ ਹੀ ਰਹਿਤਾਂ ਆ, ਠੀਕ ਹੈ ਨਾ। ਪਹਿਲ ਅਸੀਂ ਕਰਦੇ ਨਹੀਂ, ਦੂਜ ਅਸੀਂ ਛੱਡਣੀ ਨਹੀਂ, ਠੀਕ ਹੈ ਨਾ।
ਨਹੀਂ।
ਇਹ ਨਹੀਂ ਹੈਗਾ ਜਣਾ ਖਣਾ ਉੱਠ ਕੇ ਸਾਡੀਆਂ ਦਸਤਾਰਾਂ ਨੂੰ ਹੱਥ ਪਾ ਲਵੇ, ਹਨਾ। ਐ ਕਿੰਨੇ ਮੁੱਦੇ ਵੱਧ ਚੁੱਕੇ ਆ, ਇਹਨਾਂ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ ਪ੍ਰਸ਼ਾਸਨ, ਪਤਾ ਨਹੀਂ ਕੀ ਕਰਦਾ ਹੈ। ਹੁਣ ਇੱਥੇ ਸ- ਰਾਤ ਦਾ ਮਸਲਾ ਹੋਇਆ, ਹਲੇ ਤੱਕ ਕੋਈ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਇੱਥੇ ਕੋਈ ਆਇਆ। ਅਸੀਂ ਬੈਠੇ ਆ ਤੇ ਕੋਈ ਨਹੀਂ ਆਇਆ। ਜੇ ਹੁਣ ਅਸੀਂ ਜਾ ਕੇ ਉੱਥੇ ਕਾਰਵਾਈ ਕਰੀਏ, ਫਿਰ ਇਹਨਾਂ ਨੇ ਰੌਲਾ ਪਾਉਣਾ ਵੀ ਹਾਂ ਵੀ ਤੁਸੀਂ ਆ ਸਾਡਾ ਲਾਅ ਐਂਡ ਆਰਡਰ ਖਰਾਬ ਕਰਦੇ ਆ, ਫਲਾਨਾ ਕਰਦੇ ਆ। ਇਹਨਾਂ ਪਹਿਲੇ ਤੁਸੀਂ ਲਾਅ ਐਂਡ ਆਰਡਰ ਆਪਣਾ ਮੇਨਟੇਨ ਕਰੋ। ਜਿਹੜਾ ਉਹ ਹੈਗਾ ਆ, ਸਰਕਾਰੀ ਨੌਕਰੀ ਲੱਗੀ ਆ ਉਹਦੀ ਬੰਦੇ ਦੀ ਜਿਹੜਾ ਹਨਾ, ਤੇ ਇੱਥੇ ਜਾ ਕੇ ਪਾਰਕ ਦੇ ਵਿੱਚ ਕਬਜ਼ਾ ਕਰਕੇ ਬੈਠਾ, ਸਰਕਾਰੀ ਆ, ਠੀਕ ਹੈ ਨਾ। ਉਹ ਸਾਂਝੀ ਪਾਰਕ ਹੈ, ਕਿਸੇ ਦੀ ਥੋੜੀ ਹੈ। ਉੱਥੇ ਜਾ ਕੇ ਜੋ ਮਰਜ਼ੀ ਜਿਹੜਾ ਮਰਜ਼ੀ ਬੈਠ ਸਕਦਾ। ਇਹ ਥੋੜੀ ਹੈ ਜੇ ਉੱਥੇ ਬੈਠਾ ਤਾਂ ਤੁਸੀਂ ਆ ਕੇ ਉਹਨਾਂ ਦੇ ਉੱਤੇ ਹਮਲਾ ਕਰੋਗੇ। ਫਿਰ ਇਹ ਭੌਂਕਦਾ ਹੈ ਜਿਹੜਾ ਬੰਦਾ ਹੈਗਾ ਇਹ ਕਾਂਗਰਸ ਦਾ ਬਣਿਆ ਆ, ਇਹ ਬੋਲਦਾ ਪਿਆ ਪੁੱਠਾ ਸਿੱਧਾ।
ਕਹਿੰਦਾ ਸਰਦਾਰਾਂ ਨੇ ਗੰਦ ਪਾਇਆ, ਕਹਿੰਦਾ।
ਕੀ ਗੰਦ ਪਾਇਆ ਇਹਨੂੰ ਦੱਸੋ ਵੀ ਸਰਦਾਰਾਂ ਨੇ ਕੀ ਗੰਦ ਪਾਇਆ ਹੈ? ਇਹਨੇ ਕੀ ਗੰਦ ਦੇਖਿਆ ਸਰਦਾਰਾਂ ਦਾ? ਗੰਦ ਤਾਂ ਸਾਰਿਆਂ ਨੂੰ ਜਦ ਇਹ ਪਾਉਂਦੇ ਆ, ਅਸੀਂ ਤਾਂ ਸਾਫ਼ ਕਰਦੇ ਇਹਨਾਂ ਦਾ ਗੰਦ।
ਜੇ ਇਦਾਂ ਦੀ ਕੋਈ ਗੱਲ ਹੈਗੀ ਹੈ, ਜਿਹੜੇ ਚਾਰ ਪੰਜ ਜਿਹੜੇ ਭੌਂਕਦੇ ਆ ਨਾ, ਉਹਨਾਂ ਨੂੰ ਕਹੋ ਜੇ ਗੱਲਬਾਤ ਕੋਈ ਕਰਨੀ ਹੈ ਸਿੱਧੀ ਆ ਕੇ ਕਰੇ। ਆ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਸਾਤੋਂ ਨਹੀਂ ਬੋਲ ਹੁੰਦਾ ਇੰਨਾ, ਠੀਕ ਹੈ, ਅਸੀਂ ਤਾਂ ਸਿੱਧਾ ਕਹਿੰਦੇ ਜੇ ਜੇ ਕਿਸੇ ਨੂੰ ਗੱਲਬਾਤ ਕਰਨੀ ਹੈ ਸਾਡੇ ਨਾਲ ਆਹਮੋ ਸਾਹਮਣੇ ਆ ਕੇ ਕਰੇ, ਦੱਸੇ ਕਿੱਥੇ ਹੋਣਾ, ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ, ਹਨਾ। ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਜਿਹੜੇ ਸੋਸ਼ਲ ਮੀਡੀਆ ਤੇ ਬੋਲਦੇ ਪਏ ਆ ਨਾ, ਇਹਨਾਂ ਨੂੰ ਮਾੜਾ ਮੋਟਾ ਰੱਸੀ ਪਾਓ, ਠੀਕ ਹੈ। ਇੱਕ ਮੇਰੀ ਬੇਨਤੀ ਹੈ, ਜਿਹੜੇ ਨਾ ਇਹਨਾਂ ਦਾ ਜਾ ਕੇ ਉਹ ਬਲੌਗ ਜਿਹੜਾ ਬਣਾਉਂਦੇ ਆ ਨਾ, ਉਹਨਾਂ ਨੂੰ ਵੀ ਬੇਨਤੀ ਹੈ, ਜਣਾ ਖਣਾ ਉੱਠ ਕੇ ਉਹਨਾਂ ਦਾ ਬਲੌਗ ਬਣਾਉਣ ਲਈ ਚੱਲ ਜਾਂਦਾ ਆ ਉਹ ਸਾਰ, ਇਹਨਾਂ ਨੂੰ ਕਾਹਤੇ ਤੁਸੀਂ ਇੰਨਾ ਫੇਮ ਦਿੰਦੇ ਆ? ਠੀਕ ਹੈ, ਇਹਨਾਂ ਨੂੰ ਇਗਨੋਰ ਕਰੋ ਸਾਰਿਆਂ ਨੂੰ। ਜੋ ਲੁਧਿਆਣੇ ਦੇ ਆ ਤਿੰਨ ਚਾਰ ਜਾਣੇ ਹੋਰ ਆ ਜਿਹੜੇ ਬੋਲਦਾ ਆ, ਇਹਨਾਂ ਨੂੰ ਇਗਨੋਰ ਕਰੋ, ਇਹਨਾਂ ਦਾ ਕੋਈ ਬ੍ਰੋਡਕਾਸਟ ਨਾ ਕਰੋ। ਆਪ ਹੀ ਨਹੀਂ ਮੁੜ ਕੇ ਆਉਣਾ। ਇਹਨਾਂ ਦੀਆਂ ਜਿਹੜੀਆਂ ਆਈਡੀਆਂ ਹੈਗੀਆਂ ਉਹਨਾਂ ਤੇ ਦੂਆ ਦੂਆ ਪਾ ਦਿਓ, ਰਿਪੋਰਟਾਂ ਪਾ ਦਿਓ।
ਹੋਰ ਕੀ ਰਿਪੋਰਟਾਂ ਕਰੋ, ਇੰਟਰਵਿਊ ਲਈ ਜਾਂਦੇ ਆ, ਫੇਮ ਦੇਈ ਜਾਂਦੇ ਵਾਧੂ ਬਿਨਾਂ ਗੱਲੋਂ ਹੀ। ਇਦਾਂ ਦੀਆਂ ਗੱਲਾਂ ਹੁੰਦੀਆਂ ਜਦੋਂ ਸਾਡਾ ਹੁਣ ਸਿੱਖ ਵੀਰ ਸਾਡਾ ਕੋਈ ਵੀ ਆ, ਭਰਾ ਆ ਕੋਈ ਵੀ, ਕਿਸੇ ਤੇ ਮਦਦ ਲਈ ਜਾਂਦਾ, ਕੁਛ ਵੀ ਕਰਦਾ ਜਾਂ ਕਾਰਵਾਈ ਕਰਦੇ ਆ, ਪੁਲਿਸ ਸਾਡੇ ਤੇ ਐਕਸ਼ਨ ਲੈਂਦੀ ਆ। ਜਿਹੜਾ ਕੋਈ ਕਹਿੰਦਾ ਇਹ ਹਿੰਦੂਵਾਦ ਅਸੀਂ ਆਹ ਕਰਾਂਗੇ, ਕੋਈ ਕ੍ਰਿਸਚਨ ਵਾਲੇ ਉਹ ਕਹਿੰਦੇ ਅਸੀਂ ਆਹ ਕਰਾਂਗੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਕੋਈ ਵੀ ਸਿੱਖ ਵੀਰ ਸਾਡਾ ਕੋਈ ਖਾਲਿਸਤਾਨ ਦੀ ਜਾਂ ਖਾਲਸੇ ਰਾਜ ਦੀ ਗੱਲ ਕਰਦਾ ਆ, ਚੱਕ ਚੱਕ ਕੇ ਪਰਚੇ ਐਨਕਾਊਂਟਰ ਕਰ ਦਿੰਦੇ ਆ। ਕੋਈ ਸਾਡਾ ਇਨਸਾਫ ਦੀ ਗੱਲ ਕੋਈ ਨਹੀਂ ਕਰਦਾ ਹਨਾ। ਹੁਣ ਦੇਖੋ ਰਾਤ ਦਾ ਇੱਥੇ ਮੁੱਦਾ ਹੋਇਆ, ਦਸਤਾਰ ਕੀਤੀ ਉਹ ਲਾਈਓ ਨਾ, ਤੇ ਰਾਤ ਦਾ ਪੁਲਿਸ ਕੰਪਲੇਂਟ ਕੀਤੀ ਆ, ਸਵੇਰੇ ਵੀ ਜਾ ਕੇ ਆਏ ਆ, ਹਾਲੇ ਤੱਕ ਕੋਈ ਪੁਲਿਸ ਵਾਲਾ ਨਹੀਂ ਪਹੁੰਚਾ। ਜਦੋਂ ਫੋਨ ਕਰਦੇ ਆ ਘੰਟਾ ਲੱਗਣਾ, ਅੱਧਾ ਘੰਟਾ ਲੱਗਣਾ, ਘੰਟਾ ਲੱਗਣਾ, ਫ੍ਰੀ ਹੋ ਜਾਣਾ। ਜੇ ਅਸੀਂ ਕੋਈ ਕਾਰਵਾਈ ਜਾ ਕੇ ਕਰਦੀ ਹੈ ਤੇ ਇਹਨਾਂ ਨੇ ਉਲਟ ਸਾਨੂੰ ਕਹਿਣਾ ਤੁਸੀਂ ਸਾਡੇ ਕੋਲ ਨਹੀਂ ਆਏ, ਇਦਾਂ ਨਹੀਂ ਇਦਾਂ ਆਏ। ਇਹ ਸਭ ਗੱਲਾਂ ਆ ਸਰਕਾਰਾਂ ਦੇ ਰਲੇ ਮਿਲੇ ਆ, ਸਿੱਖਾਂ ਦੇ ਵੈਰੀ ਆ ਸਾਰੇ, ਆਪਣਿਆਂ ਦੀ ਕੋਈ ਘਾਟ ਨਹੀਂ, ਸਿੱਖਾਂ ਦੇ ਵੈਰੀ ਸਾਰੇ ਨੇ।
ਸਾਨੂੰ ਹੁਣ ਇੱਕ ਹਨਾ ਆਪਣੇ ਆਪ ਨੂੰ ਥੋੜਾ ਬਹੁਤਾ ਕਰਨਾ ਪਊਗਾ, ਕਿੰਤੂ ਪਰੰਤੂ ਜਿਹੜਾ ਆਪਾਂ ਇੱਕ ਦੂਜੇ ਦੇ ਉੱਤੇ ਕਰੀ ਜਾਂਦੇ ਹਾਂ ਜੀ, ਉਹ ਸੰਸਥਾ।